Hello guys, welcome back to our channel Jai Shankar. Hope ਤੁਸੀਂ ਵਧੀਆ ਹੋਗੇ, ਮੈਂ ਵੀ ਵਧੀਆ। ਤੇ ਅੱਜ ਬਹੁਤ ਕੰਮ ਸੀਗਾ, ਅੱਜ ਥੋੜਾ ਕੰਮ ਜ਼ਿਆਦਾ ਹੀ ਸੀਗਾ, ਅੱਜ ਲੇਟ ਆਏ। ਉਹ ਦੇਖੋ ਟਾਈਮ ਦੇਖੋ ਕਿੰਨਾ ਹੋਇਆ ਪਿਆ। ਤੇ ਸਾਡੇ ਨਾਲ ਸਾਡੇ ਗ੍ਰਿਸ਼ੀ ਬਾਈ, ਠੀਕ ਹੈ।
ਯੋ
ਬਾਕੀ ਮਿਲਦੇ ਆ ਤੁਹਾਨੂੰ, ਠੀਕ ਹੈ। ਤੇ ਬਾਕੀ ਨਵੀਂ ਹੁਣੇ ਐਕਟਿਵਾ ਵਗੈਰਾ ਲੈ ਕੇ ਗਏ ਪਏ ਆ। ਤੇ ਤੇ ਇੱਕ ਡਿਮਾਂਡ ਆ ਗਈ ਹੈ, ਕਿੱਦਾਂ ਪੂਰੀ ਕੀਤੀ ਜਾਵੇ ਕਿ ਨਾ?
ਕੀ?
ਗੋਲ ਗੱਪਿਆਂ ਦੀ ਡਿਮਾਂਡ ਪੂਰੀ ਕੀਤੀ ਜਾਵੇ ਕਿ ਨਹੀਂ?
ਉਹ ਰਹਿਣ ਦੇ।
ਆਹ ਨਹੀਂ ਕੀਤੀ ਜਾਵੇ? ਨਹੀਂ ਯਾਰ, ਚੱਲ ਕਰ ਦਿੰਦੇ, ਕੱਲ ਵੀ ਕੱਲ ਵੀ ਸੀ ਯਾਰ।
ਕਰ ਦੋ।
ਚਲੋ ਗੋਲ ਗੱਪੇ ਆ ਜਾਣਗੇ, ਠੀਕ ਹੈ ਜੀ, ਓਕੇ, ਗੋਲ ਗੱਪੇ ਆ ਜਾਣਗੇ। ਤੇ ਬਾਕੀ ਕਹੀਂ ਨਹੀਂ, ਬਾਕੀ ਮਿਲਦੇ ਆ ਤੁਹਾਨੂੰ ਬਾਹਰ ਜਾ ਕੇ। ਤੇ ਬਾਈ ਜੀ ਹੁਣ ਆਪਾਂ ਆ ਗਏ ਆ ਪਨੀਰ ਵਾਲੇ ਮੋਮੋਸ ਖਾਣ, ਨਾਲ ਗੋਲ ਗੱਪੇ ਘਰਦਿਆਂ ਨੇ ਕਿਹਾ ਸੀਗਾ ਉਹ ਲੈ ਲਈਏ, ਠੀਕ ਹੈ। ਤੇ ਅੱਜ ਦਾ ਪੇਪਰ ਕਿੱਦਾਂ ਦਾ ਹੋਇਆ?
ਭਾਜੀ ਸਟੀਮ ਖਾਣੇ ਪਨੀਰ ਫਰਾਈ ਕਿੰਨੇ ਕਰਦੇ ਬੜੇ ਭਾਜੀ?
ਵਧੀਆ ਅੱਜ। ਸਟੀਮ ਸਟੀਮ ਭਾਈ ਇੱਕ ਪਲੇਟ ਕਰ ਦਿਓ ਫਿਲਹਾਲ। ਤੇ ਕਿੱਦਾਂ ਦਾ ਰਿਹਾ?
ਵਧੀਆ।
ਕਿਹੜਾ ਸੀਗਾ?
I T.
Computer ਦਾ? ਉਹ ਤਾਂ ਸੌਖਾ ਹੀ ਹੋਣਾ।
ਪੰਜਾਹ ਨੰਬਰਾਂ ਦਾ ਸੀ, ਪੱਚੀਆਂ ਦੇ ਐਮ ਸੀ ਕਿਊ ਆ ਗਏ ਸੀਗੇ।
ਅੱਛਾ
ਹੂੰ ਬਾਕੀ ਕੁਐਸਚਨ ਕੁਐਸਚਨ ਕਰ ਲਏ ਸੀ।
ਠੀਕ ਆ ਠੀਕ ਆ। ਬਾਕੀ ਕੋਈ ਨਹੀਂ, ਅੱਜ ਦਾ ਵਲੋਗ ਆਪਾਂ ਥੋੜਾ ਲੇਟ ਸ਼ੁਰੂ ਕੀਤਾ ਭਰਾਵਾ, ਕੰਮ ਹੀ ਬਹੁਤ ਸੀ ਤੇ ਘਰੇ ਰੋਟੀ ਵੀ ਖਾਣ ਨਹੀਂ ਆਏ, ਠੀਕ ਹੈ।
ਕੋਈ ਨਹੀਂ।
ਤੇ ਬਾਕੀ ਕੋਈ ਨਹੀਂ, ਮਿਲਦੇ ਆ ਤੁਹਾਨੂੰ ਥੋੜੀ ਦੇਰ ਮੁਹੱਲੇ ਜਾ ਕੇ। ਤੋ ਗਾਈਜ਼ੋ ਆ ਗਏ ਹਾਂ ਅਸੀਂ ਗਾਈਜ਼ੋ, ਆਪਣੇ
ਆ ਗਏ ਆ ਅਸੀਂ ਪਾੜ ਕੇ।
ਮੋਮੋਜ਼ ਖਾ ਕੇ ਪਾੜ ਕੇ ਹੁਣ ਗੋਲ ਗੱਪੇ ਖਾ ਲਏ ਆ, ਉਹ ਸੌਰੀ ਖਾ ਲੈ ਲਏ ਆ, ਘਰ ਦੇ ਕੇ ਤੇ ਅਸੀਂ ਨਿਕਲਾਂਗੇ ਕਿਸੇ ਵੱਡੀ ਮਾਰ ਤੇ, ਕਿਉਂਕਿ ਸਾਡੇ ਕੋਲ ਰਹਿ ਗਏ ਸਿਰਫ ਚਾਲੀ ਰੁਪਏ।
ਲੈ ਲਏ ਆ। ਹਾਂ। ਅੱਡੀ ਐਡੀ ਤਗੜੀ ਮਾਰ।
ਠੀਕ ਹੈ ਭਾਈ।
ਹਾਂਜੀ ਭਾਜੀ।
ਤੇ ਬਾਕੀ
ਬਾਕੀ ਭਾਜੀ
ਉਹ ਪਕੌੜ ਤੇ ਭਾਈ ਆ ਇੱਧਰ ਆ ਗਲਤ ਜਿਹਾ ਕੰਮ ਹੋ ਗਿਆ ਵਾ ਹੁਣ ਘਰ ਅੱਗੇ ਵੀ।
ਹੋ ਗਿਆ ਵਾ। ਆ ਦੇਖੋ ਪੈਪਾਂ ਵੀ ਆ ਗਈਆਂ ਵਾ ਤੇ ਹੁਣ ਇੱਥੇ ਵੀ ਕੱਲ ਤੱਕ ਇਹਨਾਂ ਨੇ ਆ ਜਾਣਾ ਵਾ, ਕੰਮ ਪੜ ਪੜ ਹੋ ਜਾਣਾ ਹੈਗਾ ਵਾ।
ਤੇ ਹੁਣ ਇਹ ਪੱਟ ਪਟਾਈਆ ਪੜ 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 ਹੋ ਜਾਣਾ,
ਤੇ ਅੰਦਰ ਆ ਗਏ ਆ।
ਜਿਹਨੂੰ ਕਹਿੰਦੇ ਪੱਟ, ਜਿਹਨੂੰ ਕਹਿੰਦੇ ਪੱਟ ਪਟਈਆ ਪੜ ਪੜ ਪੜ, ਉਹ ਹੋ ਜਾਣਾ ਵਾ। ਤੇ ਬਾਕੀ ਸਾਡਾ ਦੇਫੂ ਫੁਕਰਾ। ਤੋ ਬਾਈ ਜੀ ਹੁਣ ਆਪਾਂ ਘਰੇ ਆ ਗਏ ਆ, ਘਰੇ ਆ ਕੇ ਗੋਲ ਗੱਪੇ ਹੁਣ ਘਰ ਦੇ ਖਾਣਗੇ, ਅਸੀਂ ਮੋਮੋਸ ਖਾ ਕੇ ਆਏ ਆ। ਤੇ ਹੁਣ ਕਿੱਦਾਂ ਚੱਲੀਏ ਫਿਰ ਚਾਂਪ ਖਾਣ?
ਮਾਂ ਬਥੇਰਾ ਬੋਲਦੀ।
ਹੈ ਸੀਪਮ।
ਆਹੋ।
ਹੈਂ? ਚਲੋ ਹੁਣ ਨਹੀਂ, ਜੇ ਗ੍ਰਿਸ਼ੀ ਨੇ ਕਹਿ ਤਾ ਨਹੀਂ ਤੇ ਨਹੀਂ। ਤੇ ਬਾਕੀ ਇੱਕ ਹੋਰ ਕਿ ਆਪਣਾ ਆਪਾਂ ਪਲਾਨ ਕਰ ਰਹੇ, ਜਿੱਦਾਂ ਪਹਿਲਾਂ ਵਲੋਗ ਕਮ ਪੋਡਕਾਸਟ ਆਪਾਂ ਬਣਾਇਆ ਸੀ, ਆਪਾਂ ਫਿਰ ਬਣਾਈਏ, ਜਿਹਦੇ ਵਿੱਚ ਕਿ ਆਪਣੇ ਮਾਸਟਰ ਸਲੀਮ ਜੀ ਦੇ ਨਾਲ ਜਿਹੜੇ ਗਾ ਚੁੱਕੇ ਆ ਆਪਣੇ ਸੇਠੀ ਸ਼ਾਹ ਜੀ, ਉਹਨਾਂ ਦਾ ਆਪਾਂ ਵਲੋਗ ਲੈ ਕੇ ਆਵਾਂਗੇ।
ਹੂੰ। ਹੁਣ ਉਹ ਕਰਦੇ ਜਸ ਉਹਦੇ ਨਾਲ, ਜਸ ਹੁਸੈਨ ਨਾਲ।
ਹਾਂ, ਜਸ ਯਾਸਰ ਹੁਸੈਨ ਨਾਲ ਹੁਣ ਜਾਂਦੇ ਆ, ਤੇ ਉਹਨਾਂ ਦਾ ਆਪਾਂ ਪੋਡਕਾਸਟ ਕਰੀਏ ਕਿ ਤਾਂ ਜੋ ਆਪਾਂ ਨੂੰ ਹੋਰ ਸਿੱਖਣ ਨੂੰ ਮਿਲੂਗਾ, ਨਾਲੇ ਕੁਛ ਨਾ ਕੁਛ ਆਪਾਂ ਨੂੰ ਮਿਊਜ਼ਿਕ ਦੀਆਂ ਗੱਲਾਂ ਵੀ ਮਿਲੂਗੀਆਂ। ਤੇ ਉਹਨਾਂ ਨੇ ਵੀ ਬਹੁਤ ਵਧੀਆ ਮਤਲਬ ਕਿ ਸਕਸੈਸ ਪਾਈ ਹੈ।
ਹੂੰ।
ਤੇ ਬਾਕੀ ਕੋਈ ਨਹੀਂ, ਹੌਲੀ ਹੌਲੀ ਆਪਣੇ ਜਿਹੜੇ ਵਲੋਗ ਆ, ਥੋੜ੍ਹਾ ਜਿਹਾ ਫੰਕਸ਼ਨ ਸੀਗਾ ਉਹਦਾ ਕਰਕੇ ਥੋੜ੍ਹਾ ਜਿਹਾ ਸੀਗਾ। ਤੇ ਪਿਛਲਾ ਵਲੋਗ ਜਿੱਦਾਂ ਤੁਸੀਂ ਦੇਖਿਆ ਹੀ ਹੈ ਕਿ ਦੋ ਵਲੋਗਾਂ ਨੂੰ ਮਿਲਾ ਕੇ ਇੱਕ ਵਲੋਗ ਬਣਿਆ। ਤੇ ਹੁਣ ਜਿੱਦਾਂ ਆਪਣੇ ਪਿਛਲੇ ਜਿੱਦਾਂ ਮਤਲਬ ਕਿ ਫੰਕਸ਼ਨ ਸੀਗਾ ਥੋੜ੍ਹਾ, ਇਸ ਕਰਕੇ ਘੱਟ ਸ਼ੂਟ ਹੋਇਆ ਥੋੜ੍ਹਾ ਜਿਹਾ, ਆਪਣੀ ਫੈਮਿਲੀ ਨੂੰ ਵੀ ਪ੍ਰਾਈਵੇਸੀ ਆਪਾਂ ਰੱਖੀ ਆ ਕਿ ਤਾਂ ਜੋ ਆਪਣੀ ਹੈ ਨਾ ਇੱਕ ਆਪਣੀ ਪਰਸਨਲ ਲਾਈਫ ਵੱਖਰੀ ਰਹੇ ਇਹਦੇ ਨਾਲੋਂ।
ਹੂੰ।
ਤੇ ਬਾਕੀ ਥੋੜ੍ਹਾ ਫੈਮਿਲੀ ਇਸ਼ੂ ਵੀ ਸੀਗਾ, ਉਹਦਾ ਕਰਕੇ ਵੀ ਥੋੜ੍ਹਾ ਜਿਹਾ ਰਹਿ ਗਿਆ। ਤੇ ਆਪਣੇ ਵੱਧ ਤੋਂ ਅਸੀਂ ਵੀਡੀਓ ਦੇ ਵਿੱਚ ਹੰਡਰਡ ਪਰਸੈਂਟ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਬਾਕੀ ਸਾਰੇ ਲਾਈਕ ਕਮੈਂਟ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੀ ਲੱਗੀ। ਤੇ ਬਾਕੀ ਜਿਨ੍ਹਾਂ ਨੂੰ ਨਹੀਂ ਪਸੰਦ ਆ ਰਹੀ, ਉਹ ਵੀ ਕਮੈਂਟ 'ਚ ਦੱਸਿਆ ਕਰੋ, ਬਾਈ ਸਾਨੂੰ ਤੁਹਾਡੀ ਆਹ ਚੀਜ਼ ਨਹੀਂ ਪਸੰਦ ਆ ਰਹੀ, ਤੇ ਅਸੀਂ ਉਹ ਚੀਜ਼ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਲਾਈਕ ਜਿਨ੍ਹਾਂ ਨੂੰ ਪਸੰਦ ਆ ਰਹੀ, ਉਹ ਲਾਈਕ ਜ਼ਰੂਰ ਕਰਿਆ ਕਰੋ। ਤੇ ਨਾਲੇ ਇੱਕ ਹੋਰ ਵਧੀਆ ਗੱਲ ਆ ਕਿ ਚੈਨਲ 'ਚ ਆਪਣੇ ਸੱਤਰ ਸਬਸਕ੍ਰਾਈਬਰ ਆਪਣੇ ਪੂਰੇ ਹੋ ਗਏ ਆ। ਸਾਨੂੰ ਤਾਂ ਇਹ ਸੀਗਾ ਕਿ ਇਸ ਮੰਥ ਤੱਕ ਸਾਡੇ ਜਿਹੜੇ ਆ ਉਹ ਪੰਜਾਹ ਸਬਸਕ੍ਰਾਈਬਰ ਵੀ ਪੂਰੇ ਹੋ ਜਾਣ ਤਾਂ ਸਾਡੀ ਬਹੁਤ ਵੱਡੀ ਅਚੀਵਮੈਂਟ ਸੀ।
ਹੂੰ।
ਤੇ ਪਰ ਤੁਸੀਂ ਬਹੁਤ ਪਿਆਰ ਦਿੱਤਾ, ਤੁਸੀਂ ਬਹੁਤ ਪਿਆਰ ਦਿੱਤਾ, ਸਾਡੇ ਸੱਤਰ ਹੋ ਗਏ।
ਪਰ ਇਹ ਜ਼ਿਆਦਾ ਵੱਡੀ ਮਿਲ ਗਈ ਆ, ਜ਼ਿਆਦਾ ਵੱਡੀ ਹੋ ਗਈ ਆ।
ਤੇ ਬਾਕੀ ਹੁਣ ਹੌਲੀ ਹੌਲੀ ਕਰਕੇ ਤੁਸੀਂ ਹੁਣ ਸੌ ਸਬਸਕ੍ਰਾਈਬਰ ਕਰਨਾ ਪੂਰਾ, ਤੇ ਇੱਦਾਂ ਹੀ ਆਪਣੇ ਚੈਨਲ ਨੂੰ ਵਧਾਉਣਾ ਵਾ।
ਹੂੰ।
ਤੇ ਬਾਕੀ ਅਸੀਂ ਵੀ ਕੋਸ਼ਿਸ਼ ਕਰਾਂਗੇ ਆਪਣਾ ਸੌ ਨਹੀਂ, ਅਸੀਂ ਆਪਣਾ ਦੋ ਸੌ ਪਰਸੈਂਟ ਦਈਏ ਹੁਣ ਇਸ ਚੈਨਲ ਨੂੰ, ਠੀਕ ਹੈ?
ਹੂੰ।
ਕਿਉਂਕਿ ਹੁਣ ਸਾਡੇ ਨਾਲ ਦੋ ਚਾਰ ਜਾਣੇ ਨਹੀਂ, ਸਾਡੇ ਨਾਲ ਸੱਤਰ ਜਾਣੇ ਜੁੜ ਗਏ ਆ, ਤੇ ਇਸ ਨੂੰ ਅਸੀਂ ਵਧਾਉਣਾ ਵਾ।
ਸੱਤਰ ਜਣੇ ਜੁੜ ਗਏ ਆ।
ਤੇ ਹੁਣ ਆਪਾਂ ਵੀ ਬਾਈ ਜੀ ਆਪਾਂ ਸੀਰੀਅਸ ਹੋਈਏ, ਠੀਕ ਹੈ?
ਹੂੰ।
ਥੋੜ੍ਹਾ ਜਿਹਾ ਵਧੀਆ ਕੰਟੈਂਟ ਲੈ ਕੇ ਆਈਏ। ਜਿੱਦਾਂ ਆਪਾਂ ਪਹਿਲਾਂ ਪਹਿਲਾਂ ਸਟਾਰਟਿੰਗ ਕੀਤੀ ਸੀ, ਆਪਾਂ ਫਿਰ ਫਿਰ ਉੱਦਾਂ ਮਤਲਬ ਕਿ ਸਾਡੀ ਹੁਣ ਥੋੜ੍ਹਾ ਜਿਹਾ ਇਹਨਾਂ ਦੀ ਪੜ੍ਹਾਈ ਕਰਕੇ, ਥੋੜ੍ਹਾ ਜਿਹਾ ਮੇਰੇ ਕੰਮ ਕਰਕੇ, ਕਿਉਂਕਿ ਨਾਈਨ ਟੂ ਸਿਕਸ ਵਾਲੀ ਜੋਬ ਆ, ਉਹਦਾ ਕਰਕੇ ਸਾਡੇ ਜੋ ਜਿਹੜਾ ਹੁੰਦਾ ਨਹੀਂ ਆ।
ਉੱਦਾਂ ਹੁਣ ਦੱਬ ਕੇ।
ਤੇ ਬਾਕੀ ਹੁਣ ਪੜ੍ਹਾਈ ਦਾ ਕਰਕੇ ਥੋੜ੍ਹਾ ਜਿਹਾ ਇਹ ਚੀਜ਼ਾਂ ਕਰਕੇ। ਤੇ ਬਾਕੀ ਮਿਲਦੇ ਆਪਾਂ ਤੁਹਾਨੂੰ ਮੁਹੱਲੇ ਜਾ ਕੇ। ਜੀ ਬਾਈ ਜੀ, ਮੈਂ ਆ ਗਿਆ ਸੀ ਨੀਚੇ ਤੇ ਗ੍ਰਿਸ਼ੀ ਗਿਆ ਡਾਕਟਰ ਕੋਲ। ਤੇ ਆਹ ਦੇਖੋ, ਆਹ ਦੋਨੇ ਖੇਲ ਰਹੇ ਆ, ਪ੍ਰੈਕਟਿਸ ਕਰ ਰਹੇ ਆ ਚਿੜੀ ਛਿੱਕੇ ਦੀ। ਤੇ ਮੈਂ ਵੀ ਲਾ ਕੇ ਹਟਿਆ ਥੋੜ੍ਹਾ ਜਿਹਾ ਮੈਚ ਹੀ ਆ। ਤੇ ਬਾਕੀ ਮਿਲਦੇ ਆ ਘਰੇ ਜਾ ਕੇ ਤੁਹਾਨੂੰ। ਇਹਨਾਂ ਦੀ ਤਾਂ ਪ੍ਰੈਕਟਿਸ ਚੱਲ ਰਹੀ ਹੈ। ਮੈਚ ਹੈ, ਮੈਚ
ਟੂਰਨਾਮੈਂਟ ਸਕੂਲੇ।
ਹੈ ਸਕੂਲੇ ਟੂਰਨਾਮੈਂਟ। ਕੌਣ ਕੌਣ, ਤੂੰ ਵੀ ਲੱਗਾ ਹੋਇਆ?
ਓਏ ਸਤੂਤਰੀ ਸਤੂਤਰੀ ਦੇ ਆ ਗਏ ਆ ਆਪਣੇ। ਤੂੰ ਵੀ ਲੱਗਾ ਹੋਇਆ? ਕੌਣ ਕੌਣ ਆ? ਹੈ
ਇਹਨਾਂ ਦਾ ਪਤਾ ਨਹੀਂ, ਮੈਂ ਤਾਂ ਲੱਗਾ।
ਕੀ ਕਿਹੜੀ ਸੀਗੀ ਇਹ ਸਪੋਰਟਸ ਮੀਟ?
ਹਾਂ, ਸਪੋਰਟਸ ਮੀਟ।
ਅੱਛਾ ਅੱਛਾ ਸਹੀ।
ਦੇਖਦੇ ਆ ਕੀ ਮਿਲਦਾ, ਫਸਟ ਕਿ ਸੈਕਿੰਡ ਮਿਲਦਾ।
ਅੱਛਾ ਅੱਛਾ, ਬਾਕੀ ਤੇ ਨਵੀਂ ਨਵੀਂ ਕੀ ਲੱਗਾ? ਨਵੀਂ ਕੀ ਲੱਗਾ?
ਮੈਂ ਬੈਡਮਿੰਟਨ ਚ ਦਾ।
ਕੱਲੇ ਕੱਲੇ ਬੈਡਮਿੰਟਨ ਚ? ਤੇ ਤੂੰ
ਪਿਛਲੇ ਸਾਲ ਮੇਰਾ ਆਇਆ ਸੀ ਸੈਕਿੰਡ ਪੋਜੀਸ਼ਨ ਪੂਰੇ ਸਕੂਲ ਚੋਂ।
ਤੇ ਤੂੰ?
ਮੈਂ ਬੈਡਮਿੰਟਨ ਦੇ ਆ ਬਸ ਬਸ।
ਅੱਛਾ, ਤੇ ਉਹ ਆਪਣੇ ਵਿਰਾਜ
ਉਹਦਾ ਪਤਾ ਨਹੀਂ, ਨਾਲੇ ਉਹ ਗਿਆ ਪਿਆ, ਉਹ ਗਿਆ ਹੋਇਆ,
ਵਿਰਾਜ ਕਿੱਥੇ ਲੱਗਾ? ਕਿੱਥੇ?
ਉਹ ਮਾਤਾ ਦੇ ਗਿਆ।
ਅੱਛਾ ਅੱਛਾ। ਹਾਏ ਉਸਤਾਦ ਜੀ, ਉਸਤਾਦ ਜੀ ਸਮੈਸ਼ ਛੱਡਣਗੇ ਹੁਣ। ਹਾਂ, ਚੱਕੀ ਨਹੀਂ ਗਈ ਹੁਣ ਉਸਤਾਦ ਜੀ ਕੋ।
ਸਾਡੇ ਵੀ ਹੋਣੀ ਆ।
ਆ ਲੈ ਆ ਲੈ, ਹਾਏ।
ਨਵੀਂ ਨਵੀਂ
ਹਾਂ, ਐਵੇਂ ਉਹ ਹਾਂ, ਲੈ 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 ਬਸ।
ਨਵੀਂ ਤੂੰ ਕਿੱਥੇ ਲੱਗਾ? ਜਿਹੜੀ ਚੱਕੇ
ਹਾਂ, ਤੂੰ ਦੱਸਿਆ ਨਹੀਂ, ਤੇਰਾ ਚੈਨਲ ਤਾਂ ਆਇਆ ਹੀ ਨਹੀਂ ਸਾਡੇ ਸਾਹਮਣੇ।
ਚੈਨਲ ਹੈ, ਤੁਹਾਨੂੰ ਦਿਖਾਇਆ ਤੇ ਹੀ ਕਰਨਾ ਨੇ।
ਆਹੋ, ਤੇ ਉਹ ਸਰਚ ਕੀਤਾ, ਆਇਆ ਹੀ ਨਹੀਂ।
ਲਿੰਕ ਭੇਜ ਦੂੰ ਤੁਹਾਨੂੰ।
ਹਾਂ, ਵਲੌਗ ਵਲੌਗ ਕਿੱਦਾਂ ਸਿੱਟੇ ਕਿ ਨਹੀਂ? ਉਹ ਇੱਕੋ ਹੀ ਵੀਡੀਓ ਬਣਾਈ ਬਸ?
ਆ ਅੱਜ ਉਹਦਾ ਕ- ਨਹੀਂ, ਤਿੰਨ ਵਲੌਗ ਪਾਏ।
ਕਿੰਨੀਆਂ ਬਣਾਈਆਂ? ਤਿੰਨ ਵਲੌਗ ਪਾਏ ਆ ਅਗਲਿਆਂ ਨੇ, ਤਿੰਨ ਵਲੌਗ ਪਾਏ।
ਤਿੰਨ ਵਲੋਗ ਮੈਨੂੰ ਤਾਂ
ਤਿੰਨ ਪਾਏ ਉਸਤਾਦ ਜੀ।
ਹਾਂ, ਤਿੰਨ ਵਲੌਗ, ਤਿੰਨ ਵਲੌਗ, ਤਿੰਨ ਵਲੌਗ ਆ, ਤਿੰਨ।
ਤਾਂ ਚੱਲ ਚੈਨਲ ਦਾ ਆਪਣਾ ਲਿੰਕ ਸੈਂਡ ਕਰੀ। ਠੀਕ ਆ। ਆ ਨਵੇਂ ਵਲੋਗਰ ਸਾਡੇ
ਕੱਲ ਤੁਸੀਂ ਵੀਡੀਓ ਪਾਈ ਸੀ, ਉਹ ਬਣਾਈ ਸੀ ਸੱਚ ਸਾਡੀ ਮਾਸਟਰ ਸਲੀਮ ਵਾਲੀ
ਕਿਹੜੀ? ਆਹੋ,
ਤੀ ਵੀਡੀਓ ਬਣਾਈ ਸੀ ਕੱਲ ਮੇਰੇ ਫੋਨ ਤੇ ਨਾ।
ਹਾਂ, ਮੇਰੇ ਤੇ ਬਣਾਈ ਸੀ।
ਤੁਹਾਡੇ ਵਾਲੇ ਤੇ ਬਣਾਈ ਸੀ। ਉਹ ਭਰਾਵਾ ਉਹਨੇ ਅੱਧੀ ਬਣਾਈ ਭੂਮੀ ਨੇ, ਫਿਰ ਬਾਂਹ ਆਂਦਿਆਂ ਦੀ ਬਣਾਈ, ਬਾਹਰ ਬਾਕੀ ਨਹੀਂ ਬਣਾਈ।
ਅੱਛਾ,
ਫੋਟੋ ਖਿਚਾਉਂਦੇ ਨੇ। ਮਾਧਵ ਇਸ ਤੂੰ ਹੀ ਨਹੀਂ ਨਾ।
ਚਲੋ ਬਾਕੀ ਜਦੋਂ ਕ੍ਰਿਸ਼ੀ ਆਂਦਾ ਫੇਰ ਮਿਲਦੇ ਆ। ਤੋ ਦੋਸਤੋ, ਇਹਦੇ ਨਾਲ ਹੀ ਆਪਾਂ ਵਲੋਗ ਨੂੰ ਕਰਦੇ ਹਾਂ ਐਂਡ। ਕੀ ਕਰਨਾ ਨਹੀਂ ਭੁੱਲਣਾ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ ਤਾਂ ਜੋ ਸਾਡੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚੇ। ਮਿਲਦੇ ਹਾਂ ਨਵੇਂ ਵਲੋਗ 'ਚ।